ਤੇ ਹਾਂਜੀ ਦੋਸਤੋ, ਅੱਜ ਅਸੀਂ ਚੱਲੇ ਹਾਂ ਜੀ ਭੰਗਾਲੇ ਵਾਲੀ ਸਾਈਡ ਤੇ। ਇਹ ਹੈਗਾ ਜੀ ਭੰਗਾਲੇ ਦਾ ਬਹੁਤ ਹੀ ਸੋਹਣਾ ਬਾਜ਼ਾਰ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਹੁਣ ਤੁਹਾਨੂੰ ਦੱਸਦੇ ਹਾਂ ਜੀ ਅੱਗੇ ਤੁਹਾਡੇ ਕੰਮ ਦੀ ਗੱਲ। ਤੇ ਭੰਗਾਲੇ ਵਿੱਚ ਇੱਕ ਨਿਊ ਰੈਸਟੋਰੈਂਟ ਓਪਨ ਹੋ ਚੁੱਕਿਆ ਹੈ ਜੀ, ਜਿਹਦਾ ਨਾਮ ਹੈ ਜੀ ਮਾਧਵੀਜ਼ ਕਿਚਨ, ਜਿਹਨਾਂ ਦੀ ਮੇਨ ਲੋਕੇਸ਼ਨ ਹੈਗੀ ਹੈ ਜੀ HDFC bank ਦੇ ਬਿਲਕੁਲ ਨਾਲ, ਜਿਹੜੀ GT road ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ। ਤੇ ਜੇਕਰ ਤੁਸੀਂ ਵੀ ਆਪਣੀ ਫੈਮਿਲੀ ਨਾਲ ਇੱਥੇ ਜਾਂਦੇ ਹੋ, ਤੁਸੀਂ ਇੰਡੀਅਨ ਫੂਡ ਖਾਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਇੱਥੋਂ ਮਿਲ ਜੇਗਾ। ਇਹਨਾਂ ਦਾ ਡੋਸਾ ਬਹੁਤ ਸਪੈਸ਼ਲ ਹੈ। ਤੇ ਉਹਦੇ ਨਾਲ ਨਾਲ ਜਿਵੇਂ ਕਿ ਤੁਹਾਨੂੰ ਚਾਈਨੀਜ਼ ਫੂਡ, ਮਨਚੂਰੀਅਨ, ਨੂਡਲ ਹੋ ਗਿਆ, ਚਾਂਪ ਹੋ ਗਿਆ, ਮੋਕਟੇਲ ਹੋ ਗਏ, ਸਨੈਕਸ ਹੋ ਗਏ, ਪੀਜ਼ਾ ਹੋ ਗਿਆ, ਹਰ ਚੀਜ਼ ਤੁਹਾਨੂੰ ਇੱਥੋਂ ਮਿਲ ਜਾਏਗੀ। ਤੇ ਟੇਸਟ ਇਹਨਾਂ ਦਾ ਜੀ ਬਹੁਤ ਹੀ ਜ਼ਿਆਦਾ ਲਾਜਵਾਬ ਹੈ। ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰ ਸਕਦੇ ਹੋ। ਹਰ ਤਰ੍ਹਾਂ ਦਾ ਤੁਹਾਨੂੰ ਫੂਡ ਇੱਥੇ ਮਿਲ ਜਾਏਗਾ ਖਾਣ ਲਈ ਤੇ ਕੰਮ ਵੀ ਬਹੁਤ ਹੀ ਜ਼ਿਆਦਾ ਵਧੀਆ ਹੈ ਇਹਨਾਂ ਦਾ, ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ। ਉਹਦੇ ਨਾਲ ਨਾਲ ਤੁਸੀਂ ਉੱਪਰ ਇਹਨਾਂ ਦਾ ਪਾਰਟੀ ਹਾਲ ਵੀ ਬੁੱਕ ਕਰ ਸਕਦੇ ਹੋ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ। ਕਿੱਟੀ ਪਾਰਟੀ ਕਰਨੀ ਹੋਏ, ਬਰਥਡੇ ਪਾਰਟੀ ਕਰਨੀ ਹੋਏ ਜਾਂ ਤੁਸੀਂ ਅੰਗੇਜਮੈਂਟ, ਰਿਸੈਪਸ਼ਨ ਕੁਝ ਵੀ ਕਰਨਾ ਹੋਏ, ਤੁਸੀਂ ਇਹਨਾਂ ਦਾ ਪਾਰਟੀ ਹਾਲ ਬੁੱਕ ਕਰ ਸਕਦੇ ਹੋ। ਤੇ ਲੋਕੇਸ਼ਨ ਤੁਹਾਨੂੰ ਮੈਂ ਦੱਸ ਦਈਏ ਜੀ, GT road, HDFC bank ਦੇ ਬਿਲਕੁਲ ਨਾਲ, ਜਿਹੜੀ ਤੁਹਾਨੂੰ ਦਿਖਾਉਂਦੇ ਪਏ ਆ। ਵੱਧ ਤੋਂ ਵੱਧ ਵਿਜ਼ਿਟ ਕਰੋ ਜੀ। ਧੰਨਵਾਦ।